ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੇ ਲਈ ਅੱਜ ਏਅਰ ਇੰਡੀਆ ਵੱਲੋਂ ਇੰਟਰਵਿਊ ਭਰਤੀ ਹੋਣ ਜਾ ਰਹੀ ਹੈ, ਜਿਸ ਦੀ ਜਾਣਕਾਰੀ ਤੁਹਾਨੂੰ ਵੀਡੀਓ ਵਿੱਚ ਦਿੱਤੀ ਜਾਵੇਗੀ। ਕਿਰਪਾ ਕਰਕੇ ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਦੀ ਨਾਲ ਤੁਸੀਂ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ, ਜਿਸ ਨਾਲ ਤੁਹਾਨੂੰ ਨਵੇਂ-ਨਵੇਂ ਨੋਟੀਫਿਕੇਸ਼ਨ ਸਮੇਂ ਸਿਰ ਮਿਲ ਸਕਣ। ਇੰਟਰਵਿਊ ਭਰਤੀ ਹੋਣ ਜਾ ਰਹੀ ਹੈ ਜੀ ਚੰਡੀਗੜ੍ਹ ਅਤੇ ਦੇਹਰਾਦੂਨ ਲਈ। ਦੇਹਰਾਦੂਨ ਦੀ ਇੱਕ ਵੈਕੈਂਸੀ ਹੈ ਜੀ ਡਿਊਟੀ ਮੈਨੇਜਰ ਦੀ। ਉਸ ਤੋਂ ਬਾਅਦ ਚੰਡੀਗੜ੍ਹ ਡਿਊਟੀ ਮੈਨੇਜਰ ਇੱਕ, ਜੇ ਆਰ ਆਫੀਸਰ ਟੈਕਨੀਕਲ ਇੱਕ। ਇੰਟਰਵਿਊ ਤੁਹਾਡੀ ਸੋਲਾਂ ਚਾਰ ਵੀਹ ਸੌ ਚੌਵੀ ਅਤੇ ਸਤਾਰਾਂ ਚਾਰ ਵੀਹ ਸੌ ਚੌਵੀ ਨੂੰ ਸਵੇਰੇ ਸਾਢੇ ਨੌ ਵਜੇ ਤੋਂ ਲੈ ਕੇ ਸਾਢੇ ਬਾਰਾਂ ਵਜੇ ਤੱਕ ਹੋਵੇਗੀ। ਫਿਰ ਨੈਕਸਟ ਹੈਗੀ ਚੰਡੀਗੜ੍ਹ ਕਸਟਮਰ ਸਰਵਿਸ ਐਗਜ਼ੀਕਿਊਟਿਵ ਦੀਆਂ ਦਸ ਵੈਕੈਂਸੀਆਂ, ਜੇ ਆਰ ਕਸਟਮਰ ਸਰਵਿਸ ਐਗਜ਼ੀਕਿਊਟਿਵ ਦੀਆਂ ਦਸ। ਦੇਹਰਾਦੂਨ ਲਈ ਕਸਟਮਰ ਸਰਵਿਸ ਐਗਜ਼ੀਕਿਊਟਿਵ ਦੀਆਂ ਸੱਤ, ਜੇ ਆਰ ਕਸਟਮਰ ਸਰਵਿਸ ਐਗਜ਼ੀਕਿਊਟਿਵ ਦੀਆਂ ਸੱਤ, ਚੰਡੀਗੜ੍ਹ ਰੈਂਪ ਸਰਵਿਸ ਐਗਜ਼ੀਕਿਊਟਿਵ ਦੀਆਂ ਪੰਜ, ਯੂਟਿਲਿਟੀ ਏਜੰਸੀ ਕਮ ਰੈਂਪ ਡਰਾਈਵਰ ਦੀਆਂ ਚਾਰ। ਇਹ ਸਾਰੀਆਂ ਪੋਸਟਾਂ ਹਨ ਜੀ। ਵੈਨਿਊ ਤੁਸੀਂ ਇਹ ਇੰਟਰਵਿਊ ਸ਼੍ਰੀ ਗਣਪਤੀ ਗਾਰਡਨ, ਐਡਰੈਸ ਦੂਨ ਪਬਲਿਕ ਸਕੂਲ ਰੋਡ, ਬਿਆਨੇ ਵਾਲਾ, ਦੇਹਰਾਦੂਨ ਵਿਖੇ ਇੰਟਰਵਿਊ ਹੋਵੇਗੀ। ਨੈਕਸਟ ਹੈ ਜੀ ਤੁਸੀਂ ਕੁਆਲੀਫਿਕੇਸ਼ਨ। ਡਿਊਟੀ ਮੈਨੇਜਰ ਪੈਸੇਂਜਰ ਲਈ ਤੁਹਾਨੂੰ ਸੈਲਰੀ ਪੰਤਾਲੀ ਹਜ਼ਾਰ ਦਿੱਤੀ ਜਾਵੇਗੀ। ਏਜ ਪਚਵੰਜਾ ਸਾਲ ਰੱਖੀ ਗਈ ਹੈ ਜੀ। ਨੈਕਸਟ, ਜਿਹੜੇ ਵੀ ਕੈਂਡੀਡੇਟ ਦਸਵੀਂ ਪਾਸ ਆਊਟ ਹੋਏ ਹਨ, ਉਹਨਾਂ ਲਈ ਸਪੈਸ਼ਲ ਵੈਕੈਂਸੀ ਹੈ ਜੀ। ਸੋ ਆਪਾਂ ਜਿੱਦਾਂ ਕਿ utility agency cum ramp driver ਲਈ ਦਸਵੀਂ ਪਾਸ ਅਤੇ ਤੁਹਾਡੇ ਕੋਲ H M E driving licence ਹੋਣਾ ਚਾਹੀਦਾ ਹੈ। ਤੁਹਾਨੂੰ ਪਰ ਮੰਥ ਤਨਖਾਹ ਇੱਕ ਹਜ਼ਾਰ ਦੋ ਸੌ ਸੱਤਰ ਰੁਪਏ ਦਿੱਤੀ ਜਾਵੇਗੀ। ਜਨਰਲ ਕੈਟਾਗਰੀ ਲਈ ਅਠਾਈ ਸਾਲ ਏਜ ਰੱਖੀ ਗਈ ਹੈ ਜੀ। ਐਸ ਸੀ ਬੀ ਸੀ ਲਈ, ਓ ਬੀ ਸੀ ਲਈ ਤਿੰਨ ਸਾਲ ਦੀ ਛੂਟ ਹੈ ਅਤੇ ਐਸ ਸੀ ਕੈਂਡੀਡੇਟ ਲਈ ਪੰਜ ਸਾਲ ਦੀ। ਅੱਗੇ ਨੈਕਸਟ ਹੈ ਹੰਡਾਇਮੈਨ, ਹੰਡਾਇਵੂਮੈਨ ਦੀਆਂ ਦਸਵੀਂ ਪਾਸ ਅਤੇ ਤੁਹਾਨੂੰ ਪਰ ਮੰਥ ਤਨਖਾਹ ਅਠਾਰਾਂ ਹਜ਼ਾਰ ਅੱਠ ਸੌ ਚਾਲੀ ਰੁਪਏ ਦਿੱਤੀ ਜਾਵੇਗੀ। ਸੋ ਤੁਸੀਂ ਇਹ ਡਾਇਰੈਕਟ ਭਰਤੀ ਹੈ ਜੀ, ਸਿੱਧੀ ਇੰਟਰਵਿਊ ਦੇ ਸਕਦੇ ਹੋ ਅਤੇ ਆਪਣੀ ਨੌਕਰੀ ਪੱਕੀ ਕਰ ਸਕਦੇ ਹੋ। ਸੋ ਇੱਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਤੁਸੀਂ ਮੇਰੇ ਚੈਨਲ 'ਤੇ ਵਿਜ਼ਿਟ ਕਰ ਸਕਦੇ ਹੋ ਜੀ। ਬਹੁਤ ਬਹੁਤ ਧੰਨਵਾਦ ਜੀ।